ਅੱਜ ਤੜਕਸਾਰ ਗੁਰਦਾਸਪੁਰ ਦੇ ਮੰਡੀ ਚੌਂਕ ਵਿੱਚ ਚੋਰਾਂ ਨੇ ਇੱਕ ਮੋਬਾਈਲ ਦੀ ਦੁਕਾਨ ਨੂੰ ਨਿਸ਼ਾਨਾ ਬਣਾਉਂਦੇ ਹੋਏ 2.5 ਤੋਂ 3 ਲੱਖ ਰੁਪਏ ਦੇ ਮੋਬਾਈਲ ਫੋਨ ਚੋਰੀ ਕੀਤੇ ਸਨ। ਇਸ ਮਾਮਲੇ ਵਿੱਚ ਪੁਲਿਸ ਨੇ ਕਾਰਵਾਈ ਕਰਦੇ ਹੋਏ ਕਿਹਾ ਜਾ ਰਿਹਾ ਹੈ ਕਿ ਚੰਦ ਘੰਟਿਆਂ ਅੰਦਰ ਹੀ ਚੋਰਾਂ ਨੂੰ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਹੈ। ਇਹ ਖਬਰ ਅੱਗ ਵਾਂਗੂ ਪੂਰੇ ਸ਼ਹਿਰ ਅੰਦਰ ਫੈਲ ਗਈ ਅਤੇ ਅੱਧਿਓਂ ਵੱਧ ਸ਼ਹਿਰ ਥਾਣਾ ਸਿਟੀ ਅੰਦਰ ਜਮ੍ਹਾਂ ਹੋ ਗਿਆ। ਦੁਕਾਨਦਾਰਾਂ ਦਾ ਕਹਿਣਾ ਹੈ ਕਿ ਜਿਨ੍ਹਾਂ ਲੋਕਾਂ ਨੇ ਆਪਣੇ ਘਰ ਅਤੇ ਦੁਕਾਨਾਂ ਪ੍ਰਵਾਸੀ ਮਜ਼ਦੂਰਾਂ ਨੂੰ ਕਿਰਾਏ ਤੇ ਦਿੱਤੀਆਂ ਹੋਈਆਂ ਹਨ, ਉਹ ਹੀ ਇਸ ਵਾਰਦਾਤ ਨੂੰ ਅੰਜਾਮ ਦੇ ਰਹੇ ਹਨ। ਇਸ ਮੌਕੇ ਤੇ ਸ਼ਹਿਰ ਵਾਸੀਆਂ ਅਤੇ ਦੁਕਾਨਦਾਰਾਂ ਨੇ ਸ਼ਹਿਰ ਦੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਚੰਦ ਪੈਸਿਆਂ ਲਈ ਉਹ ਆਪਣੀਆਂ ਦੁਕਾਨਾਂ ਅਤੇ ਘਰ ਪ੍ਰਵਾਸੀਆਂ ਨੂੰ ਬਿਨਾਂ ਜਾਂਚ ਤੋਂ ਨਾ ਦੇਣ।
ਪੁਲਿਸ ਦੀ ਕਾਰਵਾਈ ਤੇ ਇੱਕ ਬਹੁਤ ਵੱਡੀ ਕਾਰਵਾਈ ਕੀਤੀ ਗਈ ਹੈ, ਜਿਹੜੀ ਚੰਦ ਹੀ ਘੰਟਿਆਂ ਵਿੱਚ ਜਿਹੜੀ ਇੱਕ ਰਾਤ ਮੰਡੀ ਚੋਰੀ ਹੋਈ ਆ, ਉਹਨੂੰ ਟਰੇਸ ਕਰ ਲਿੱਤਾ ਗਿਆ ਵਾ। ਮੇਰੀ ਸ਼ਹਿਰ ਵਾਸੀਆਂ ਨੂੰ ਇੱਕੋ ਹੀ ਅਪੀਲ ਹੈ ਕਿ ਲਾਲਚ ਵਿੱਚ ਆ ਕੇ ਆਪਣੇ ਮਕਾਨ ਦੁਕਾਨ ਕਿਰਾਏ ਤੇ ਨਾ ਦਿਓ। ਇਹ ਅਜੇ ਸ਼ੁਰੂਆਤ ਜੇ, ਅੱਗੇ ਅੱਗੇ ਬੜਾ ਕੁਝ ਲੱਭਣਾ ਤੁਹਾਨੂੰ ਤੇ ਅਸੀਂ ਉਦੋਂ ਤੱਕ ਮਜਬੂਰ ਹੋ ਗਏ ਹਾਂ, ਅਸੀਂ ਕੁਝ ਨਹੀਂ ਕਰ ਸਕਦੇ। ਆਪਣਾ ਟਾਈਮ ਤਾਂ ਅਸੀਂ ਕੱਢ ਲਿਆ, ਪਰ ਅਗਲੀ ਆਉਣ ਵਾਲੀ ਜਨਰੇਸ਼ਨ ਵਾਸਤੇ ਬਹੁਤ ਟਾਈਮ ਔਖਾ ਆਉਣਾ ਜੇ। ਅਸੀਂ ਇੱਕੋ ਹੀ ਅਪੀਲ ਕਰਾਂਗੇ ਕਿ ਪੈਸੇ ਦੇ ਲਾਲਚ ਵਿੱਚ ਨਾ ਆਓ, ਸਿਰਫ ਸੱਜਣਤਾਈ ਨਾ ਨਿਭਾਓ ਆਪਣੀ ਆਪਣੀ, ਜਿਹੜੀ ਜ਼ਿੰਮੇਵਾਰੀ ਬਣਦੀ ਆ ਸਾਰਿਆਂ ਦੀ, ਉਹਨੂੰ ਆਪਣਾ ਜਿਹੜਾ ਨਿਭਾਓ ਤੁਸੀਂ, ਕਿ ਜਿਹੜਾ ਸ਼ਹਿਰ ਦੇ ਵਿੱਚ ਸ਼ਾਂਤੀ ਦਾ ਮਾਹੌਲ ਤੇ ਭਾਈਚਾਰਾ ਬਣਿਆ ਰਹੇ। ਕਿਸੇ ਦੀ ਗੱਲਾਂ ਦੇ ਵਿੱਚ ਆ ਕੇ ਤੁਸੀਂ ਪੈਸੇ ਦੇ ਲਾਲਚ ਵਾਸਤੇ ਇੱਕ ਦੂਜੇ ਵੱਲ ਦੇਖੋ ਕਿ ਸਾਨੂੰ ਇੱਥੋਂ ਪੈਸੇ ਵੱਧ ਮਿਲਣੇ, ਇੱਥੋਂ ਵੱਧ ਮਿਲਣੇ, ਤੇ ਆਪਣਾ ਦੁਕਾਨ ਮਕਾਨ ਕਿਰਾਏ 'ਤੇ ਦੇ ਦਿਓ। ਜਿਹੜਾ ਕੋਈ ਦੁਕਾਨ ਮਕਾਨ ਕਿਰਾਏ 'ਤੇ ਦਿੰਦਾ ਵਾ, ਉਹਦੇ ਵਿੱਚ ਸਰਕਾਰ ਨੂੰ ਟੈਕਸ ਵੀ ਜਾਣਾ ਚਾਹੀਦਾ ਵਾ। ਇੱਕ ਤੇ ਲੋਕੀ ਉਹ ਵੀ ਚੋਰੀ ਕਰਦੇ ਨੇ, ਬਾਕੀ ਜਿਹੜੇ ਜਿਸ ਡਿਪਾਰਟਮੈਂਟ ਅੰਦਰ ਇਹ ਚੀਜ਼ਾਂ ਆਉਂਦੀਆਂ, ਉਹਨਾਂ ਨੂੰ ਵੀ ਪਹਿਲ ਦੇ ਆਧਾਰ ਤੇ ਇਹ ਦੇਖਣਾ ਚਾਹੀਦਾ ਵਾ ਕਿ
ਸਿਕਿਉਰਿਟੀ ਲਈ ਕਿਰਾਏਦਾਰਾਂ ਲਈ ਕੀ ਕੀ ਵੈਰੀਫਿਕੇਸ਼ਨ ਚੈੱਕ ਕਰਨੀ ਚਾਹੀਦੀ ਹੈ?
ਸਿਕਿਉਰਿਟੀ ਵਾਸਤੇ ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਆਧਾਰ ਕਾਰਡ, ਇੱਕ ਉਹਨਾਂ ਦਾ ਜਿੱਥੋਂ ਉਹ ਆਏ ਆ, ਇੱਕ ਉੱਥੋਂ ਦਾ ਕਾਰਡ ਉਹਨਾਂ ਦਾ, ਇੱਕ ਜਿਹੜਾ ਉਹ ਕ੍ਰਾਈਮ ਦੇ ਪ੍ਰਤੀ ਦੇਖਣਾ ਚਾਹੀਦਾ ਕਿ ਇਹ ਜਿੱਥੋਂ ਉੱਠ ਕੇ ਇੱਥੇ ਆਏ, ਕੋਈ ਕ੍ਰਾਈਮ ਕਰਕੇ ਤਾਂ ਨਹੀਂ ਭੱਜੇ ਦੇ ਉੱਥੋਂ। ਉਹ ਨਾ ਉੱਥੇ ਦੀ ਪੁਲਿਸ ਲੱਭਦੀ ਹੋਏ ਤੇ ਇੱਥੇ ਆ ਕੇ ਆਪਣਾ ਕਾਰੋਬਾਰ ਚਲਾਉਂਦੇ ਹੋਣ, ਉਹ ਤੇ ਸਭ ਤੋਂ ਵੱਡਾ ਖਤਰਾ ਨਾ। ਇੱਕ ਬੰਦਾ ਕ੍ਰਾਈਮ ਕਰਕੇ ਆਇਆ, ਇੱਥੇ ਆ ਕੇ ਦੁਬਾਰਾ ਉਹ ਇੱਥੇ ਬੈਠਾ। ਇੱਕ ਬੰਦੇ ਦਾ ਤੁਸੀਂ ਆਧਾਰ ਕਾਰਡ ਲੈਂਦੇ ਹੋ, 10 ਬੰਦੇ ਨਾਲ ਰਹਿਣ ਦੇ ਨੇ, ਉਹ 10 ਦਾ ਵੀ ਤਾਂ ਤੁਸੀਂ ਜਾਣਕਾਰੀ ਵੇਰਵਾ ਰੱਖੋ।
PCC certificate, PCC.
ਠੀਕ ਹੈ ਜੀ। ਇਸ ਤੋਂ ਇਲਾਵਾ ਆਂਢ ਗੁਆਂਢ ਵਾਲਿਆਂ ਨੂੰ ਵੀ ਅਲਰਟ ਰਹਿਣਾ ਚਾਹੀਦਾ, ਉਹਨਾਂ ਨੂੰ ਵੀ ਆ ਕੇ ਦੱਸਣਾ ਚਾਹੀਦਾ ਕਿ ਕੌਣ ਕਿੱਥੇ ਕੀ ਰਹਿ ਰਿਹਾ ਵਾ। ਉਹਦੇ ਵਿੱਚ ਇਹ ਵਾ ਕਿ ਤੁਸੀਂ ਆਪ ਹੀ ਸਾਰੇ ਜਿਹੜਾ ਵਾ ਸੁਰੱਖਿਅਤ ਰਹੋਗੇ ਤੇ ਬਾਕੀ ਲੋਕਾਂ ਨੂੰ ਵੀ ਸੁਰੱਖਿਅਤ ਰੱਖ ਪਾਓਗੇ।
ਦੁਕਾਨਦਾਰ ਇਕੱਠੇ ਹੋ ਕੇ ਆਏ ਆ ਵੀ ਸ਼ਹਿਰ ਦੇ ਵਿੱਚ ਆਏ ਦਿਨ ਕੋਈ ਨਾ ਕੋਈ ਚੋਰੀ ਦੀ ਵਾਰਦਾਤ ਵਧੀ ਜਾ ਰਹੀ ਹੈ। ਹਰ ਜਗ੍ਹਾ ਕੋਈ ਨਾ ਕੋਈ ਚੋਰੀ ਹੋ ਰਹੀ ਆ। ਕਦੀ ਕਿਸੇ ਮੋਬਾਈਲ ਦੀ ਦੁਕਾਨ ਤੇ ਚੋਰੀ ਹੋ ਗਈ, ਕਦੀ ਕਿਸੇ ਦਾ ਮੋਟਰਸਾਈਕਲ ਚੁੱਕ ਹੋ ਗਿਆ, ਕਦੀ ਕਿਸੇ ਦਾ ਸਕੂਟਰ ਚੁੱਕ ਹੋ ਗਿਆ। ਤੇ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਅਸੀਂ ਅਪੀਲ ਕਰਨ ਆਏ ਆ ਵੀ ਜੇ ਸ਼ਹਿਰ ਨੂੰ ਬਚਾਉਣਾ ਹੈ ਤੇ ਸ਼ਹਿਰ ਦੇ ਵਿੱਚ ਜਿਹੜੇ ਬਾਹਰੋਂ ਦੀ ਪ੍ਰਵਾਸੀ ਲੋਕ ਆ ਕੇ ਰਹਿ ਰਹੇ ਆ, ਉਹਨਾਂ ਬਾਰੇ ਪੂਰੀ ਜਾਣਕਾਰੀ ਰੱਖੋ ਆਪਣੀ। ਪਹਿਲੇ ਗੱਲ ਤੇ ਦੁਕਾਨਾਂ, ਆਪਣੇ ਮਕਾਨ ਜਿਹੜੇ ਕਿਰਾਏ ਤੇ ਦੇਣੇ ਆ, ਉਹ ਬੰਦ ਕਰ ਦਿਓ। ਲਾਲਚ ਦੇ ਵਿੱਚ ਸ਼ਹਿਰ ਨੂੰ ਖਤਮ ਕਰਨਾ ਕਿੱਥੋਂ ਦੀ ਸਿਆਣਪ ਹੈ, ਇਹ ਸਾਡੀ ਸਮਝ ਤੋਂ ਬਾਹਰ ਆ। ਅੱਜ ਰੋਹਿਤ ਭਾਜੀ ਨਾਲ ਜਾਂ ਸ਼ਾਮ ਲਾਲ ਅੰਕਲ ਨਾਲ ਹੋਇਆ, ਕੱਲ੍ਹ ਨੂੰ ਕਿਸੇ ਨਾਲ ਵੀ ਹੋ ਸਕਦਾ। ਤੋ ਇਸ ਘਟਨਾਵਾਂ ਨੂੰ ਰੋਕਣ ਦੇ ਲਈ ਅੱਜ ਸਾਰੇ ਅਪੀਲ ਕਰਨ ਆਏ ਆ, ਸਾਰੇ ਸ਼ਹਿਰ ਵਾਸੀ, ਸਾਰੇ ਦੁਕਾਨਦਾਰ ਇਕੱਠੇ ਹੋ ਕੇ ਸਿਰਫ ਇਹੀ ਮੰਗ ਕਰਦੇ ਆ ਵੀ ਸਾਰੇ ਹੀ ਸ਼ਹਿਰ ਵਾਸੀ ਸਤਰਕ ਹੋ ਜਾਓ, ਨਹੀਂ ਤਾਂ ਸ਼ਹਿਰ ਦੇ ਵਿੱਚ ਬਹੁਤ ਨੁਕਸਾਨ ਹੋਣ ਵਾਲਾ। ਲਗਾਤਾਰ ਸ਼ਰੇਆਮ ਚੋਰੀ ਔਰ ਸ਼ਰੇਆਮ ਸ਼ਕਲਾਂ ਦਾ ਆਉਣ ਦੇ ਬਾਵਜੂਦ ਉਹਨਾਂ ਬੰਦਿਆਂ ਦਾ ਨਹੀਂ ਪਤਾ ਲੱਗਣਾ, ਇਹ ਕਿਤੇ ਨਾ ਕਿਤੇ ਬੜੀ ਹੀ ਸ਼ਰਮ ਦੀ ਗੱਲ ਆ।
ਕਿੰਨੇ ਕੁ ਲੋਕ ਇਕੱਠੇ ਹੋਏ ਅੱਜ ਸਰ?
ਅੱਜ ਤੁਸੀਂ ਦੇਖੋ ਜੀ, ਲਗਭਗ 250 ਬੰਦਾ ਸਾਡੇ ਨਾਲ ਸ਼ਹਿਰ ਦਾ ਵਪਾਰੀ ਇਕੱਠਾ। ਹਾਲਾਂਕਿ ਸ਼ਾਮ ਦਾ ਸਮੇਂ ਆ, ਫੇਰ ਵੀ ਆਪਾਂ ਹੁਣੇ 10-15 ਮਿੰਟ ਪਹਿਲੇ ਸਲਾਹ ਕੀਤੀ ਵੀ ਸਾਰੇ ਜਾਣੇ ਇਕੱਠੇ ਹੋ ਕੇ ਇੱਕ ਮੀਡੀਆ ਰਾਹੀਂ ਇੱਕ ਅਪੀਲ ਕਰੀਏ ਸਾਰਿਆਂ ਨੂੰ, ਤੇ ਮੀਡੀਆ ਅੱਜ ਸਾਰਾ ਹੀ ਮੇਰੀ ਆਵਾਜ਼ ਨੂੰ ਸੁਣ ਰਿਹਾ। ਠੀਕ ਆ, ਆਪਾਂ ਇੱਕ ਆਮ ਨਾਗਰਿਕ ਹੋਣ ਦੇ ਨਾਤੇ ਇੱਕ ਬੇਨਤੀ ਕਰਨ ਆਏ ਆ। ਠੀਕ ਆ ਜੀ, ਸਾਰੇ ਸ਼ਹਿਰ ਵਾਸੀ ਇਕੱਠੇ ਹੋ ਜਾਣ ਤਾਂ ਕਿ ਆਪਾਂ ਆਪਣੀ ਜੰਗ ਹੁਣ ਆਪ ਲੜੀਏ।
ਸਰ, ਸਮੇਂ-ਸਮੇਂ ਪ੍ਰਸ਼ਾਸਨ ਵੀ ਜਿਹੜਾ ਵਾ ਅਪੀਲ ਕਰਦਾ ਵਾ ਕਿ ਜਿਹੜਾ ਵੀ ਤੁਸੀਂ ਕਿਰਾਏਦਾਰ ਜਾਂ ਕੋਈ ਦੁਕਾਨਦਾਰ ਰੱਖਣਾ, ਜਿਹੜਾ ਕੋਈ ਬਾਹਰੀ ਆਉਂਦਾ ਵਾ, ਉਹਦੀ ਪੁਲਿਸ ਵੈਰੀਫਿਕੇਸ਼ਨ ਕਰਾਈ ਜਾਏ। ਤੇ ਕੀ ਜਿਹੜੇ ਮਤਲਬ ਕਿ ਜੋ ਵੀ ਕੋਈ ਸਿਸਟਮ ਸਾਡੇ ਗੁਰਦਾਸਪੁਰ 'ਚ ਹੈ, ਜਿਨ੍ਹਾਂ ਨੇ ਵੀ ਕੋਈ ਕਿਰਾਏਦਾਰ ਜਾਂ ਕੁਝ ਰੱਖਿਆ ਵਾ, ਤੁਸੀਂ ਉਹਨਾਂ ਨੂੰ ਕੀ ਅਪੀਲ
ਦੇਖੋ ਜੀ, ਸਖਤੀ ਹੋਣੀ ਚਾਹੀਦੀ ਹੈ। ਜਿਹੜਾ ਤਾਂ ਪੁਲਿਸ ਪ੍ਰਸ਼ਾਸਨ ਦੇ ਨਾਲ ਚੱਲ ਕੇ ਦੱਸਦਾ ਵੀ ਹਾਂ, ਇਹ ਮੇਰੇ ਕਿਰਾਏ ਤੇ ਰਹਿ ਰਿਹਾ, ਉਹਨਾਂ ਵਾਸਤੇ ਤਾਂ ਠੀਕ ਆ। ਜਿਹੜਾ ਨਹੀਂ ਦੱਸਦਾ, ਉਹ 'ਤੇ ਸਖਤ ਕਾਰਵਾਈ ਹੋਣੀ ਚਾਹੀਦੀ ਆ। ਔਰ ਇਹ ਕਾਰਵਾਈ ਆਮ ਜਨਤਾ ਨੂੰ ਵੀ ਹੁਣ ਅੱਗੇ ਹੋ ਕੇ ਕਰਨੀ ਪਏਗੀ, ਤਾਂ ਹੀ ਇਹਦਾ ਹੱਲ ਹੋਏਗਾ। ਆਮ ਜਨਤਾ ਸਰਕਾਰ ਤੱਕ ਪਹੁੰਚ- ਸਰਕਾਰ ਸਭ ਕੁਝ ਕਰ ਸਕਦੀ ਆ, ਆਪਾਂ ਮੰਨਦੇ ਆ, ਲੇਕਿਨ ਸਰਕਾਰ ਤੱਕ ਇੱਕ ਆਵਾਜ਼ ਬਣਨੀ ਪਏਗੀ। ਸਾਨੂੰ ਆਪਣਾ ਆਪ ਆਪਣੇ ਆਪ ਨੂੰ ਬਚਾਉਣ ਲਈ ਅੱਗੇ ਆਉਣਾ ਪਏਗਾ।
ਅੱਜ ਇੱਕ ਬੜਾ ਵਧਾਈ ਦਾ ਇੱਕ ਕਹਿ ਸਕਦੇ ਹਾਂ ਕਿ ਪੂਰੇ ਸ਼ਹਿਰ ਵਾਸਤੇ ਇੱਕ ਮੌਕਾ ਹੈਗਾ। ਉਹਦਾ ਕਾਰਨ ਕੀ ਹੈ ਕਿ ਪਿਛਲੇ ਕਾਫੀ ਸਮੇਂ ਤੋਂ ਜਿਹੜੀਆਂ ਗੁਰਦਾਸਪੁਰ ਦੇ ਵਿੱਚ ਚੋਰੀਆਂ ਹੋ ਰਹੀਆਂ ਤੇ ਉਹਦੇ ਚੋਰ ਫੜੇ ਨਹੀਂ ਸੀ ਜਾਂਦੇ। ਤੇ ਨਾਰਮਲੀ ਅਸੀਂ ਬੜੀ ਦੇਰ ਤੋਂ ਰਿਕੁਐਸਟ ਕਰ ਰਹੇ ਸੀਗੇ ਕਿ ਜਿਹੜੇ ਅਪਰਵਾਸੀ ਲੋਕ ਆ, ਉਹਨਾਂ ਨੂੰ ਥੋੜਾ ਟਾਰਗੇਟ ਕਰੋ, ਉਹਨਾਂ ਤੋਂ ਥੋੜਾ ਪੁੱਛਗਿੱਛ ਕਰੋ, ਪਤਾ ਲੱਗੇ ਕਿ ਇਹ ਲੋਕ ਜਿਹੜੇ ਇੱਥੇ ਰਹਿ ਰਹੇ ਨੇ, ਸ਼ਾਇਦ ਇਹਨਾਂ ਵਿੱਚੋਂ ਕੋਈ ਨਾ ਹੋਏ। ਤਾਂ ਅੱਜ ਪੁਲਿਸ ਨੇ ਉਸੇ ਹੀ ਜਿਹੜੀ ਹੈ ਥਿਊਰੀ ਤੇ ਕੰਮ ਕੀਤਾ ਹੈ। ਔਰ ਅੱਜ ਜਿਹੜੇ ਸਵੇਰੇ ਅੱਜ ਸੰਦੀਪ ਭਾਈ ਦੀ ਦੁਕਾਨ ਦੇ ਉੱਪਰੋਂ ਜਿਹੜੀ ਚੋਰੀ ਹੋਈ ਸੀਗੀ, ਜਿਹੜਾ ਨੁਕਸਾਨ ਹੋਇਆ ਸੀ ਕਾਫੀ, ਉਹਦੀ ਕੁਝ ਰਿਕਵਰੀ ਹੋ ਗਈ ਹੈ ਔਰ ਚੋਰ ਫੜੇ ਗਏ ਨੇ ਕਾਫੀ ਸੈਕਟਰੀ ਮੁਹੱਲੇ ਤੋਂ, ਔਰ ਕਾਫੀ ਬੜੀ ਤਾਦਾਦ ਦੇ ਵਿੱਚ ਉਹਨਾਂ ਦੇ ਘਰੋਂ ਕੁਝ ਹੋਰ ਵੀ ਸਮਾਨ ਮਿਲਿਆ ਇਹਨਾਂ ਦੇ ਸਮਾਨ ਤੋਂ ਇਲਾਵਾ ਵੀ। ਸੋ ਇਹ ਕਾਫੀ ਲੰਬੇ ਸਮੇਂ ਤੋਂ ਇਹ ਕੰਮ ਕਰਦੇ ਪਏ ਸੀਗੇ। ਥਿਊਰੀ ਉਹਨਾਂ ਦੀ ਉਹੀ ਹੈ ਕਿ ਆਪਣੀ ਫੈਮਿਲੀਜ਼ ਦੇ ਨਾਲ ਆਉਂਦੇ ਨੇ ਤੇ ਬਾਅਦ ਵਿੱਚ ਆਪਣੀ ਫੈਮਿਲੀਜ਼ ਨੂੰ ਵਾਪਸ ਭੇਜ ਦਿੰਦੇ ਨੇ ਤੇ ਹੋਰ ਜਿਹੜੇ ਮੁੰਡੇ ਆ ਉੱਥੇ ਆ ਕੇ ਘਰ 'ਚ ਰਹਿਣਾ ਸ਼ੁਰੂ ਕਰ ਦਿੰਦੇ ਨੇ। ਲੇਕਿਨ ਇਹ 'ਚ ਜਿਹੜੀ ਇੱਕ ਹੋਰ ਚੀਜ਼ ਜਿਹੜੀ ਨਿਕਲ ਕੇ ਸਾਹਮਣੇ ਆਈ ਹੈ ਕਿ ਇਹਦੀ ਜਿਹੜੀ ਵੈਰੀਫਿਕੇਸ਼ਨ ਜਿਹੜੀ ਹੈ ਉਹ ਇਹਨਾਂ ਦੀ ਵੀ ਨਹੀਂ ਕੀਤੀ ਗਈ ਸੀਗੀ, ਤੇ ਜਿਹਦੇ ਕਰਕੇ ਇਹਨਾਂ ਨੂੰ ਜੋ ਕ੍ਰਾਈਮ ਕਰਨ ਦਾ ਇੱਕ ਮੌਕਾ ਮਿਲ ਜਾਂਦਾ ਔਰ ਕ੍ਰਾਈਮ ਕਰਕੇ ਦੌੜਨ ਦਾ ਇੱਕ ਹੋਰ ਮੌਕਾ ਮਿਲ ਜਾਂਦਾ। ਇਹਨਾਂ ਚੋਂ ਇੱਕ ਬੰਦਾ ਜਿਹੜਾ ਉਹ ਦੌੜਿਆ ਪਿਆ ਇਸ ਟਾਈਮ, ਕਹਿੰਦੇ ਅੰਮ੍ਰਿਤਸਰ ਚਲਾ ਗਿਆ ਹੋਇਆ। ਤੇ ਸੋ ਇਹ ਕਹਿ ਸਕਦੇ ਹਾਂ ਅਸੀਂ ਕਿ ਜਿਹੜੀ ਇਹਨਾਂ ਦੀਆਂ ਰਿਕਮੈਂਡੇਸ਼ਨਸ ਆਉਂਦੀਆਂ, ਉਹਨਾਂ ਤੱਕ ਪਹੁੰਚਣਾ ਚਾਹੀਦਾ ਕਿ ਕੌਣ ਜਿਹਨਾਂ ਦੀ ਸਿਫਾਰਸ਼ਾਂ ਕਰਦਾ ਉਹਨਾਂ ਨੂੰ ਰੱਖਣ ਵਾਸਤੇ। ਇੱਕ ਤੇ ਉਹਨਾਂ ਨੂੰ ਪੁੱਛਗਿੱਛ ਕਰਨੀ ਚਾਹੀਦੀ ਹੈ। ਫਿਰ ਇਹਨਾਂ ਦੀ ਜਦੋਂ ਜਿਹੜਾ ਕੋਈ ਕਿਰਾਏ ਤੇ ਰੱਖਦਾ, ਉਹਨਾਂ ਦੀ ਜਾਂਚ ਜ਼ਰੂਰ ਕਰਨੀ ਚਾਹੀਦੀ ਹੈ। ਉਹਨਾਂ ਤੇ ਮੈਂ ਕਹਿੰਦਾ ਕ੍ਰਿਮੀਨਲ ਕੇਸਿਸ ਜਿਹੜੇ ਆ ਉਹ ਜਿੰਨੀ ਦੇਰ ਤੱਕ ਨਹੀਂ ਕੀਤੇ ਜਾਣਗੇ ਨਾ, ਜਦੋਂ ਜਿਹੜੇ ਕਿਰਾਏ ਤੇ ਰੱਖਦੇ ਨੇ ਜ਼ਿਆਦਾ ਕਿਰਾਏ ਦੇ ਲਾਲਚ ਦੇ ਵਿੱਚ, ਉਹਨਾਂ ਤੇ ਜਦੋਂ ਤੱਕ ਕਾਰਵਾਈ ਨਹੀਂ ਹੁੰਦੀ।